ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਮੋਬਾਈਲ ਨੰਬਰ ਹੈ 8427019817। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਲਗਭਗ 6 ਵਹਿੜਾਂ ਦਿਖਾਵਾਂਗੇ। ਵਹਿੜਾਂ ਬਿਲਕੁਲ ਹੋਰ ਵੀ ਕਾਫੀ ਮਾਤਰਾ ਦੇ ਵਿੱਚ ਆ, ਲਗਭਗ 12-13 ਨਗ ਵਿਕਰੀ ਵਾਲੇ। ਜਦ ਮਰਜ਼ੀ ਵਿਜ਼ਿਟ ਕਰੋ, ਵੀਰ ਕੋਲੇ ਹਾਜ਼ਰ ਹੁੰਦੇ ਹੈਗੇ ਤੇ ਕੁਝ ਹੁੰਦੀ ਆ ਕੋਈ 20 ਦਿਨ ਦੀ ਕੱਚੀ, ਕੋਈ 10 ਦਿਨ ਦੀ ਕੱਚੀ।
30,000 ਦੀ ਦੇ ਦਾਂਗੇ, ਮੱਥਾ ਮੁੱਲ ਵਾਲੀ ਹੈ।
ਸੋ ਸਾਹਮਣੇ ਸਕਰੀਨ ਤੇ ਜੋ ਵਹਿੜਾਂ ਦੇਖ ਰਹੇ ਆ, ਰੇਟ ਡਿਟੇਲ ਆਪਾਂ ਵੀਰ ਤੋਂ ਪੁੱਛਦੇ ਆ। ਆਓ ਅੱਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਐਡਰੈਸ ਦੱਸੋ ਜੀ ਆਪਣਾ।
ਨਾਮ ਜੱਗੀ ਆ ਜੀ, ਸ਼ਹਿਰ ਬਰਨਾਲਾ ਬਾਈ ਜੀ। ਸੇਖਾ ਰੋਡ ਤੇ ਆਪਣਾ ਫਾਰਮ, ਜਿਹੜਾ ਬੱਤੀਆਂ ਵਾਲਾ ਚੌਂਕ ਆ ਬਰਨਾਲੇ ਦੇ ਵਿੱਚ, ਇੱਕੋ ਹੀ ਚੌਂਕ ਆ ਬੱਤੀਆਂ ਵਾਲਾ, ਧੂਰੀ ਰੋਡ।
ਜੀ, ਸੇਖਾ ਰੋਡ ਨੂੰ ਜਾਂਦਾ।
ਹਾਂ, ਜਿਹੜਾ ਸੇਖਾ ਧੂਰੀ ਰੋਡ ਜਾਂਦਾ, ਉਹਦੇ ਅੱਧਾ ਕਿਲੋਮੀਟਰ ਆ ਕੇ ਫਾਰਮ।
ਮੋਬਾਈਲ ਨੰਬਰ ਜੀ ਆਪਣਾ।
9815569107।
ਜੀ, ਪਹਿਲੇ ਨੰਬਰ ਆਪਾਂ ਜਿਹੜੀ ਵਹਿੜ ਤਾਜੀ ਸੂਈ ਦੇਖ ਰਹੇ ਆ ਬਾਈ ਜੀ, ਸੂਆ ਕਿਹੜਾ ਸੂਈ ਹੈ ਇਹ?
ਸੂਆ ਬਾਈ ਜੀ ਦੂਜਾ, 6 ਦੰਦ ਆ ਪਿਓਰ, ਮੂੰਹੋਂ ਕੱਲ ਦੀ ਸੂਈ ਹੋਈ ਹੈ।
ਬੱਚਾ ਕੀ ਹੈ ਮਗਰ?
ਇਹਦੇ ਮਗਰ ਬੱਚਾ ਬਾਈ ਜੀ।
ਅੱਛਾ, ਮਗਰ ਬੱਚਾ ਤੇ ਜੇਰ ਧਾਰ ਬਿਲਕੁਲ ਡਨ ਆ
ਬਿਲਕੁਲ ਬਾਈ ਜੀ, ਜਿਹੜੀਆਂ ਸੂਈਆਂ ਸਵਾਈਆਂ ਆਪਣੇ ਕੋਲੇ ਵਹਿੜਾਂ ਨੇ, ਉਹਨਾਂ ਦੀ ਜੇਰ ਜੱਪੇ ਦੀ ਪੂਰੀ ਫੁੱਲ ਗਾਰੰਟੀ ਹੋਊਗੀ।
ਜੀ।
ਜਿਹੜੀਆਂ ਗੱਭਣਾਂ ਨੇ ਬਾਈ ਜੀ, ਉਹਨਾਂ ਦੀ ਭਾਰ ਬੁਖਾਰ ਦੇ ਥਣਾਂ ਦੀ ਗਾਰੰਟੀ।
ਜੀ, ਬਾਕੀ ਉੱਤੋਂ ਵਾਲੀ ਦੇਖ ਕੇ ਲਿਆਣੀ ਹੈ।
ਹਾਂ, ਜਾਤ ਕੁਆਲਿਟੀ ਵਾਲੇ ਨੇ ਦੇਖ ਕੇ ਲੈਣੀ ਹੈ।
ਸੋ ਚਵਾਈ ਦੇਖੋ, ਸੋਹਣਾ ਸਾਫ ਸੁਥਰਾ। ਤੇ ਕਹਿੰਦਾ ਪਾ ਨਿਆਣਾ ਪਾਉਣਾ ਪਾਓ, ਨਹੀਂ ਪਾਉਣਾ ਨਾ ਪਾਓ।
ਮੈਂ ਤਾਂ ਬਾਈ ਸੋਨੇ ਵਰਗਿਆ ਦਿਖਾ ਦੇ, ਪੀਲਾ ਬੋਲਾ ਜਮਾ, ਕੱਲ ਦੀ ਸੂਈ ਹੈ, ਕੋਈ ਇਹ ਨਹੀਂ ਹੋਊ ਵੀ ਹਫਤੇ ਦੀ ਸੂਈ ਨੂੰ ਕੱਲ ਦੀ ਕਹੀ ਜਾਵਾਂਗੇ।
ਸੋ ਥਣਾਂ ਦੀ 4x4 ਆ ਜਮਾ ਹਨਾ।
ਬਾਕੀ ਐਨ
ਤੇ ਬਾਈ ਜੀ ਦੁੱਧ ਕਿੰਨਾ ਕੁ ਦੇ ਦੂਗੀ ਨੈਟ ਇਹ?
ਬਾਈ ਜਿਹੜੀ ਗਾਂ ਦੀ ਜਾਤ ਕੁਆਲਿਟੀ ਹੈ, ਉਹ ਤਾਂ ਹੈਗੀ ਹੈ 25 ਕਿਲੋ ਵਾਲੀ।
ਜੀ ਜੀ।
ਬਾਕੀ ਜਿਹੜਾ ਵੀਰ ਪੈਸੇ ਲਾਊਗਾ, ਉਹ ਆਪਦਾ ਦੇਖ ਕੇ ਜਾਂ ਕੁਆਲਿਟੀ ਚੰਗੀ ਜਾਂਚ ਕੇ ਲੈ ਕੇ ਜਾਵੇ ਵੀ ਕਿੰਨਾ ਚੋਲਾਂਗੇ, 20 ਕਿਲੋ ਤੋਂ ਬਾਹਰ ਪਾਉਣਾ ਚਾਹੀਦਾ।
ਸੋ ਜਾਇਜ਼ ਗੱਲ ਆ। ਸੋ ਹੁਣ ਆਪਾਂ ਤੁਹਾਨੂੰ ਚੀਜ਼ ਦਿਖਾਤੀ, ਧਾਰਾਂ ਮਾਰ ਕੇ ਦਿਖਾਤੀਆਂ, ਐਡਰੈਸ ਦੱਸਤਾ। ਤੁਸੀਂ ਪਸ਼ੂ ਖਰੀਦਣਾ ਹੈਗਾ, ਕੋਈ ਚੱਕਰ ਨਹੀਂ, ਗੱਡੀ ਚੱਕੋ। ਵੀਡੀਓ ਬਹੁਤ ਪਈ ਜਾਂਦੀਆਂ ਹੈਗੀਆਂ। ਇਹ ਨਹੀਂ ਗੱਲ ਵੀ ਆਪਾਂ ਗੁੰਮਰਾਹ ਕਰਦੇ ਵੀ ਇੱਥੋਂ ਆਹ ਲਓ ਉਹ ਲਓ। ਆਪਾਂ 7 ਗਾਵਾਂ ਦਿਖਾਤੀਆਂ, ਜਿਹੜੀ ਚੰਗੀ ਲੱਗਦੀ ਹੈ ਲੈ ਜਾਓ
ਆਪਣੇ ਕੋਲੇ 9 ਗਾਵਾਂ ਨੇ ਬਾਈ ਜੀ, 9 ਦੇ ਵਿੱਚੋਂ ਆਪਣੇ ਕਰਮ ਵਾਲੀ ਘਰੇ ਇੱਕ ਵੀ ਨਹੀਂ ਚੋਈ, ਆਪਣੀਆਂ ਬਾਹਰੋਂ ਲਈਆਂ ਹੋਈਆਂ ਨੇ।
ਜੀ। ਲੈ ਕੇ ਆਂਦੀ ਹੈ ਗਾਂ
ਜਿਹੜੀ ਚੀਜ਼ ਆਪਾਂ ਨੂੰ ਫਾਰਮਰ ਦੱਸਦਾ ਹੈਗਾ, ਆਪਾਂ ਉਹੀ ਚੀਜ਼ ਅਗਲੇ ਨੂੰ ਰਿਪੀਟ ਕਰਦੇ ਆ ਇੱਥੇ।
ਵੀ ਆਪਾਂ ਵੀ ਦੇਖਣ ਨੂੰ ਦੀਂਦੀ ਹੈ, ਅੰਦਾਜ਼ਾ ਆ ਜਾਂਦਾ
ਬਾਕੀ ਆਪਦਾ ਰੋਜ਼ ਦਾ ਕਾਰੋਬਾਰ ਕਰਦੇ ਆ, ਅੰਦਾਜ਼ਾ ਆ ਜਾਂਦਾ, ਉਹੋ ਜਿਹੇ ਹਿਸਾਬ ਨਾਲ ਹੀ ਆਪਾਂ ਦੱਸਦੇ ਆ, ਆਪਾਂ ਕਿਸੇ ਨੂੰ ਗੁੰਮਰਾਹ ਨਹੀਂ ਕਰਦੇ। ਜਿਹੜਾ ਵੀ ਵੀਰ ਆਪਣੇ ਕੋਲੋਂ ਮਾਲ ਪਸ਼ੂ ਲੈ ਕੇ ਜਾਣਾ ਚਾਹੁੰਦਾ, ਭੈਣ ਭਰਾ ਕੋਈ ਫਾਰਮ ਨਵਾਂ ਕਰ ਰਿਹਾ ਜਾਂ ਪਹਿਲਾਂ ਦਾ ਪੁਰਾਣਾ ਗਾ, ਆਪਣੇ ਕੋਲੇ ਆਓ, ਕੋਈ ਦਿੱਕਤ ਨਹੀਂ।
ਜੀ। ਜੀ, ਇਹਦਾ ਬਾਈ ਜੀ ਰੇਟ ਕੀ ਰੱਖਿਆ?
95,000 ਦੀ ਵੈੜ ਦੇ ਦਾਂਗੇ ਬਾਈ ਜੀ, ਮਾਨਤਾਨ।
ਗੁੰਜਾਇਸ਼ ਹੋ ਜੂਗੀ?
ਹਾਂ, ਮਾਨਤਾਨ ਕਰ ਦਿਆਂਗੇ ਬਾਈ ਜੀ।
ਸੋ 95 ਚ ਮਾਨਤਾਨ ਹੋ ਜੂਗਾ।
ਹਾਂ, ਟੋਪਰ ਵੱਛੀ ਆ ਬਾਈ, ਆਮ ਹੀ ਇਹੋ ਜਿਹੀਆਂ ਵਹਿੜਾਂ ਦੇ ਇੱਕ 15 ਇੱਕ 18 ਮੁੱਲ ਪਾਏ ਵੇ ਆ ਹੁਣ
ਅੱਗੇ 2 ਨੰਬਰ ਬੈਠ ਦੇਖ ਰਹੇ ਆ ਬਾਈ ਜੀ।
ਬਾਈ ਜੀ। ਦੋ ਦੰਦ ਆ ਪਿਓਰ, ਜੇਰ ਆ, ਹੁਣੀ ਸੁੱਟ ਕੇ ਹਟਿਆ। ਮੈਂ ਤੁਹਾਨੂੰ ਸਵੇਰੇ 10 ਵਜੇ ਜਦੋਂ ਫੋਨ ਕਰਿਆ।
ਮੈਂ ਲੇਟ ਬਾਹਰ ਗਿਆ ਬਾਈ ਕਿਤੇ।
ਹਾਂ, ਤੁਸੀਂ ਬਾਹਰ ਸੀਗੇ। ਮਤਲਬ ਚਵਾਈ ਚਵੂਈ ਦੀ ਇੰਨੀ ਠੰਡੀ ਆ, ਬੱਚੀ ਮਗਰ ਆ ਇਹਦੇ।
ਅੱਛਾ, ਬੱਚੀ ਮਗਰ ਜੇ ਰੋਕੇ ਤੇ ਬੌਲਾ ਜਮਾ ਮੈਂਗੋ ਸੀ ਜੀ,
ਚਵਾਈ ਦੀਆਂ ਤਾਂ ਯਾਰ ਜਿੰਨੀਆਂ ਵਹਿੜਾਂ ਨੇ ਸਾਰੀਆਂ ਤੂੰ ਐ ਮੰਨ ਲਾ ਵੀ 4x4 ਹੀ ਨੇ।
ਵੀ ਕੋਈ ਨਿਆਣਾ ਟੱਪਾ ਕੋਈ ਉਹ
ਕੋਈ ਮੈਂ ਕਿਹਾ ਯਾਰ ਕੁਆਲਿਟੀ ਇਸੇ ਨੂੰ ਕਿਹਾ ਜਾਂਦਾ ਬਾਈ।
ਜੀ।
ਜਿਹੜੀਆਂ ਦੋਗਲੀਆਂ ਢਾਨੀਆਂ ਉਹਨਾਂ ਦਾ ਪਹਿਲਾਂ ਬੱਚਾ ਛੱਡੋ, ਫਿਰ ਨਿਆਣਾ ਪਾਓ, ਫਿਰ ਉਹ ਕਰਾਉਂਦੀਆਂ ਹੁੰਦੀਆਂ ਇਹੋ ਜਿਹਾ ਕੁਛ।
ਜੀ।
ਜਿਹੜੀ ਕੁਆਲਿਟੀ ਵਾਲਾ ਜਾਨਵਰ ਆ।
ਸੋ ਗੱਲ ਆ, ਲਾਣੇ ਘਰਾਣੇ ਦੀ ਧੀ ਦਾ ਲਾਣੇ ਘਰਾਣੇ ਦੀ ਹੁੰਦੀ ਹੈ।
ਹਾਂ,
ਤੇ ਇਹਦਾ ਰੇਟ ਕੀ ਆ ਵੀਰੇ?
ਇਹਦਾ ਇੱਕ ਪੰਜ ਆ ਬਾਈ ਜੀ, ਦੋ ਦੰਦ ਆ, ਪਹਿਲਣ ਸੂਈ ਆ।
ਦੋ ਦੰਦ, ਪਹਿਲਾ ਸੂਆ ਤੇ ਲੇਵਾ ਫਿੱਟ ਫਾਟ ਆ ਜਮਾ
ਮੈਂ ਕਿਹਾ ਯਾਰ ਹਰ ਇੱਕ ਪਾਸਿਓਂ ਮੈਂ ਕਿਹਾ ਐ ਮੰਨ ਵੀ ਸੋਨਾ ਹੀ ਆ। ਬੱਚੀ ਵੀ ਮੰਗ ਰਹੀ ਏਡੀ ਕੁਆਲਿਟੀ ਵਾਲੀ ਆ, ਫੁੱਲ ਕੁਆਲਿਟੀ ਵਾਲੀ ਬੱਚੀ ਆ।
ਜੀ।
ਕੋਈ ਵੀ ਵੀਰ ਬੱਚੀ ਛੱਡ ਕੇ ਲੈਣੀ ਚਾਹੁੰਦਾ ਹੋਵੇ, ਆਪਾਂ 5000 ਦੀ ਬੱਚੀ ਰੱਖ ਲਾਂਗੇ ਅੱਜ।
ਜੀ। ਸੋ ਦੋ ਦੰਦ, ਨਵਾਂ ਹਣ, ਪਹਿਲਾ ਸੂਆ। ਸੋ ਜਿਹੜੇ ਇੱਕ ਗੱਲ ਹੋਰ ਆ ਯਾਰ, ਵਿੱਚ ਵੀਰ ਕਹਿਣਗੇ ਗਾਂ ਤਾਂ 60,000 ਦੀ ਮਿਲ ਜਾਂਦੀ ਆ, ਉਹ ਬਾਈ ਜੀ ਲੇਵਾ ਇੱਥੇ ਫਿਰਦਾ ਹੁੰਦਾ ਇੱਥੇ
ਬਈ ਇਹ ਨਾ ਜਿਹੜੇ ਵੀਰ ਪਾਰਖੂ ਨੇ, ਮਤਲਬ ਰੋਜ਼ ਮਾਲ ਰੱਖਦੇ ਆ, ਲੈਂਦੇ ਆ, ਵੇਚਦੇ ਆ, ਸਾਲ ਦੇ ਵਿੱਚ ਇੱਕ ਦੋ ਜਾਨਵਰ ਲੈ ਲਏ, ਵੇਚ ਲਏ, ਉਹਨਾਂ ਨੂੰ ਪਰਖ ਆਉਂਦੀ ਹੁੰਦੀ ਹੈ।
ਜੀ।
ਜਿਨ੍ਹਾਂ ਨੇ 5 ਸਾਲ ਬਾਅਦ ਗਾਂ ਲੈਣੀ ਆ, ਉਹ ਖੋਲਾ ਲੈ ਜਾਂਦੇ ਹੁੰਦੇ ਆ।
ਉਹ ਬਾਈ ਨਹੀਂ ਮੱਥਾ ਮਾਰਦਾ ਬਾਈ, ਸਸਤੀ ਮਿਲਦੀ ਆ। ਸੋ ਕਹਿੰਦੇ ਸਸਤਾ ਰਵੇ ਬਾਰ-ਬਾਰ ਜੀ।
ਹਾਂ, ਜਿਹਨੇ ਇਕੱਲਾ ਦੇਖਣਾ ਨਾ ਬਾਈ ਦੁੱਧ ਵੀ ਬਾਈ ਯਾਰ ਆਪਾਂ ਤਾਂ 6-7 ਕਿਲੋ ਦੇ ਦੇਵੇ ਬਸ, ਇੱਥੇ ਮੇਰੇ ਵਰਗਾ 22 ਕਿਲੋ ਕਹਿ ਕੇ ਦੇ ਦਿੰਦਾ, ਉਹ 9 ਕਿਲੋ ਹੀ ਪਾਉਂਦੀ ਆ 4-4 ਕਿਲੋ ਟਾਈਮ ਦਾ।
ਜੀ।
ਪਰ ਜਿਹੜੀਆਂ ਇਹ ਚੀਜ਼ਾਂ ਨੇ ਲੈ,
ਸੋ ਫਿਟਿੰਗ ਵਾਲਾ ਲੇਵਾ ਮੇਨ ਗੱਲ ਤਾਂ
ਇਹਨੂੰ 10 ਸੂਏ ਚੋਲੇ ਬੁੜੀ ਨਹੀਂ ਹੁੰਦੀ, ਇਹੋ ਜਿਹੀ ਦੀ ਇਹੋ ਜਿਹੀ ਰਹੂ ਇਹ।
ਜਾਇਜ਼ ਗੱਲ ਆ। ਸੋ ਰੇਟ ਤਾਂ 1,05,000 ਦੇ ਵਿੱਚ 21-22 ਕਿਲੋ ਦੁੱਧ ਪਾ ਦੇਣੇ ਨੇ ਹਨਾ।
ਬਾਈ ਦੁੱਧ ਜਿਹੜੀ ਇਹਦੀ ਕੁਆਲਿਟੀ ਉਹ ਤਾਂ 25 ਕਿਲੋ ਵਾਲੀ ਆ, ਬਾਕੀ ਕੋਈ ਵੀ ਵੀਰ ਆਪਦੀਆਂ ਅੱਖਾਂ ਨਾਲ ਅੰਗ ਕੇ ਲੈ ਕੇ ਜਾਵੇ।
ਹੁਣ ਆਪਾਂ ਕਹਿੰਦਾ ਜੱਗੀ 1,05,000 ਚ 22 ਕਿਲੋ ਦੁੱਧ, ਆਈ ਨਹੀਂ ਪਤਾ 60,000 ਚ 22 ਕਿਲੋ ਨਹੀਂ ਮਿਲ ਜੇ, ਮਿਲ ਜੂਗੀ,
ਮਿਲ ਜਾਂਦਾ ਬਾਈ ਬੜਾ ਕੁਝ, YouTube ਦੇ ਉੱਤੇ ਬਹੁਤ ਕੁਝ ਆਈ ਜਾਂਦਾ, ਠੱਗ ਵੀ ਬੈਠੇ, ਚੋਰ ਵੀ ਬੈਠੇ, ਸਾਧ ਵੀ ਬੈਠੇ, ਆਪਾਂ ਕਿਸੇ ਨੂੰ ਮਾੜਾ ਨਹੀਂ ਕਹਿੰਦੇ ਹਨਾ।
ਸਭ ਕੁਛ ਆ ਜਮਾ, ਜਾਇਜ਼ ਗੱਲ ਆ
ਤੀਜੇ ਨੰਬਰ ਤੇ ਬੱਚੀ ਜਰਸੀ ਆ ਬਾਈ।
ਜੀ।
ਜੇ ਆਪਾਂ ਚਵਾਈ ਚਬੂਈ ਦੀ ਇਹ ਵੀ ਓਕੇ ਆ ਜੀ ਬਿਲਕੁਲ।
ਜੀ।
ਆਪਾਂ ਹਰ ਇੱਕ ਵੈੜ ਦੀ ਆਪਣੀ ਚਵਾਈ ਦੀ ਫੁੱਲ ਗਾਰੰਟੀ ਆ। ਪਹਿਲਾਂ ਮੈਂ ਧਾਰਾ ਮਾਰ ਕੇ ਹਟਿਆ ਪਈ ਆ।
ਬੱਚਾ ਕਿਹਦੇ ਮਗਰ?
ਇਹਦੇ ਮਗਰ ਵੀ ਬੱਚੀ ਆ ਬਾਈ।
ਇਹਦਾ ਕਾਫੀ ਕਲਰ ਚ ਤੇ ਬਾਕੀ ਕਹਿਣ ਦਾ ਭਾਵ ਗਰਮੀ ਬਾਹਲੀ ਸਹਿਣ ਕਰੂ ਹਨਾ, ਇਹ
ਮੈਂ ਕਿਹਾ ਦੇਖ ਲਾ ਜਮਾ ਚੀਹੇ ਹੀ ਖੜੀ ਆ।
ਪੂਰਾ ਨਹੀਂ ਸਹਿ ਰਹੀ ਹਨਾ
ਹਾਂ, ਜੀਤਾ ਫਾਰਮ ਵਾਲਾ ਮੁੰਡਾ ਵੀਡੀਓ ਬਣਾ ਕੇ ਗਿਆ, ਹੁਣੀ ਧਾਰਾ ਮਾਰ ਕੇ ਹਟਿਆ ਇਹਦੀਆਂ।
ਜੀ। ਤੇ ਇਹਦੀ ਆਪਾਂ ਗੱਲ ਕਰੀਏ, ਦੁੱਧ ਕਿੰਨਾ ਕੁ ਦੇ ਦੂਗੀ ਇਹ?
ਦੁੱਧ ਬਾਈ ਇਹ 20 ਤੋਂ ਪਲੱਸ ਵਾਲੀਆਂ ਨੇ ਜਿਹੜੀਆਂ ਵੈੜਾਂ ਨੇ।
ਇਹਦਾ ਜੱਗੀ ਰੇਟ ਆਪਾਂ ਕੀ ਰੱਖਿਆ?
ਰੇਟ ਬਾਈ ਜੀ 75,000 ਦੀ ਵੈੜ ਦੇ ਦਾਂਗੇ ਬਸ।
ਬਾਕੀ ਮਗਰ ਬੱਚੀ ਬੜੀ ਪਿਆਰੀ ਹੈ ਨਾ, ਖੜੀ ਕਰੀ ਮਾੜੀ।
ਬੱਚੀ ਬਹੁਤ ਪਿਆਰੀ ਆ, ਪੂਰੀ ਫੁੱਲ ਕੁਆਲਿਟੀ ਵਾਲੀ ਬੱਚੀ ਆ।
ਸੋ ਯਾਰ ਬੱਚੀ ਦੇਖੋ ਬੜੀ ਪਿਆਰੀ ਮਗਰ ਹਨਾ
ਜੇ ਕਿਸੇ ਵੀਰ ਨੇ ਦੋਨੇ ਵੈੜਾਂ ਇਕੱਠੀਆਂ ਲੈਣੀਆਂ ਹੋਈਆਂ, ਆਪਾਂ 15,000 ਦੀਆਂ ਦੋਨੇ ਬੱਚੀਆਂ ਰੱਖ ਲਾਂਗੇ।
ਜੀ। ਇਹ ਆ ਗਈ 3 ਨੰਬਰ, ਅੱਗੇ ਆ ਜਾਓ 4 ਨੰਬਰ ਬੱਚੀ ਦੇ।
ਹਾਂ, ਇੱਕ ਹਾਂ 4 ਨੰਬਰ ਨੂੰ ਬਾਈ ਐ ਮੰਨ ਲਾ ਵੀ ਚਾਹੇ ਜਰਸੀ ਕਹਿ ਲਾ, ਚਾਹੇ ਗਰਲੈਂਡੋ ਕਹਿ ਲਾ, ਚਾਹੇ ਕ੍ਰੋਸ ਕਹਿ ਲਾ, ਸਾਰੀਆਂ ਕੁਆਲਿਟੀਆਂ ਹੀ ਨੇ ਇਹਦੇ 'ਚ।
ਪਰ ਜਮਾ ਮੱਝ ਮੈਂ ਕਹਿਣ ਲੱਗੇ ਤੂੰ ਤਾਂ ਉਹਦੇ ਹੱਥ ਕਹਿੰਦਾ ਮਨ ਜਿਹਾ ਬੁੱਝਦਾ ਮੇਰੇ ਤੇ ਮੱਝ ਦਾ ਮੁਕਾਬਲਾ, ਕਿਉਂਕਿ ਮੱਝ ਦੇ ਰੇਟ ਆਪਾਂ ਨੂੰ ਪਤਾ ਹੀ ਹੈ ਬਾਈ ਜੀ, ਪੈਦਾਵਾਰ ਬਹੁਤ ਘੱਟ ਗਈ, ਰੇਟ ਬਹੁਤ ਜ਼ਿਆਦਾ ਆ, ਬਜਟ ਤੋਂ ਬਾਹਰ ਹੋ ਚੁੱਕੀ।
ਮੱਝ ਹੀ ਇੱਕ ਤਰ੍ਹਾਂ ਦੀ ਬਾਈ ਯਾਰ। ਅੱਜ ਪਾਲਕ ਕੱਟੀ ਆਉਂਦੀ ਆ 55-60 ਦੀ ਵੀਰੇ।
ਮੈਂ ਵੇਚਦਾ 55,000 ਦੀ ਗੱਡੀ ਹਾਂ,
ਤੁਸੀਂ ਆਪ ਖੁਦ ਕਾਰੋਬਾਰ ਕਰਦਾ। ਤੈਨੂੰ ਬਾਹਰੋਂ 40 45 ਤੋਂ ਘੱਟ ਤੈਨੂੰ ਕੱਟੀ ਨਹੀਂ ਮਿਲਦੀ, ਫਿਰ ਉਹ ਹਜੇ ਸਵਾਉਣੀ ਆ ਪਛਵਾਉਣੀ ਵਾਲਾ ਕਦੋਂ ਹਨਾ।
ਨਹੀਂ ਮਿਲਦੀ ਜਮਾ। ਵਿੱਚ ਵੀਰ ਕਹਿੰਦਾ 10,000 ਵਾਲੀ ਕੱਟੀ, ਇੱਕ ਬੰਦਾ 2 ਸਾਲ ਤੋਂ ਫਿਰਦਾ ਵਿਚਾਰਾ, ਉਹ 10,000 ਦੀ ਬਾਈ ਨਹੀਂ ਮਿਲਣੀ।
ਨਹੀਂ ਬਾਈ, ਹੁਣ ਉਹ ਜੋਗੀ ਪਿਆ ਵੀਰੇ ਯਾਰ।
ਹੁਣ ਜੇ ਮੈਂ ਕਹਿੰਦਾ ਮੇਰੇ ਕੋਲ 50,000 ਮੈਨੂੰ ਕੈਨੇਡਾ ਲੈ ਜਾਓ ਬਈ ਜਹਾਜ਼ ਵਾਲਾ, ਆਣੇ ਲੀਰ ਨਹੀਂ ਮਾਰਨ ਦੇਣੀ ਮੈਨੂੰ।
ਮੈਂ ਕਿਹਾ ਬਾਈ ਨਹੀਂ ਜਾਂਦਾ ਕੈਨੇਡਾ ਦਾ, ਹੁਣ 60-65 ਲੱਖ ਚ ਜਾਂਦਾ।
ਨਾ ਜਿਉਂ ਕੱਲੀ ਜੇ ਟਿਕਟ ਦੀ ਗੱਲ ਕਰੀਏ ਆਪਾਂ, ਇੱਥੇ ਲਿਜਾ ਕੇ ਸਿੰਗਾਪੁਰ ਉਤਾਰ ਦੇਣਗੇ 50,000 ਚ ਤਾਂ। ਤੇ ਇਹਦਾ ਬਾਈ ਫਿਰ ਰੇਟ ਕੀ ਜੱਗੀ ਰਹੂਗਾ?
ਇਹ ਵੀਰੇ 82,000 ਰੁਪਇਆ ਮੁੱਲ ਹੈ ਇਹਦਾ।
ਜੀ
ਮਾਨਤਾਨ ਸਾਰੀਆਂ ਬੈੜਾਂ ਚੋਂ ਜਿਹੜਾ ਵੀਰ ਆਊਗਾ ਰੂਹ ਨਾਲ ਜਾਨਵਰ ਲੈਣ ਵਾਲਾ ਹੋਵੇ।
ਕਰ ਦਾਂਗੇ ਜੀ,
ਦੇਖ ਜਿਹੜਾ ਭੱਜ ਧੜੱਕੇ ਵਾਲਾ ਹੋਇਆ ਉਹਨੂੰ ਧੱਕੇ ਨਾਲ ਤਾਂ ਜਾਨਵਰ ਦਿੱਤਾ ਨਹੀਂ ਜਾਂਦਾ।
ਨਹੀਂ ਦਿੱਤੇ ਜਾਂਦੇ
ਜਿਹਦੇ ਜਾਨਵਰ ਫਿੱਟ ਹੋਇਆ ਆਪਾਂ ਮੋੜਦੇ ਨਹੀਂ, ਆਪਣਾ ਇਹੋ ਜਿਹਾ ਸੁਭਾਅ।
ਜੀ। ਅੱਗੇ ਆ ਗਈ ਨਾਲ ਵਾਲੀ ਵੀਰੇ
ਦੂਜਾ ਸੂਆ ਇਹ ਸੂੰਦੀ ਆ ਬਈ, ਮਾਲਕ ਨੇ 28-30 ਕਿਲੋ ਦੁੱਧ ਦੱਸਿਆ,
ਜੀ, 25 ਕੁ ਮੰਨ ਕੇ ਲੈ ਜੇ
25 ਕਿਲੋ ਮੰਨ ਕੇ ਲੈ ਜੇ ਜਿਹੜਾ ਵੀਰ, ਕਿਉਂਕਿ ਬਾਈ ਯਾਰ ਹੋਰ ਹੁੰਦੀ ਆ ਗੱਲ, ਜਿਹੜਾ ਭੈਣ ਭਰਾ ਇੰਨਾ ਪੈਸਾ ਲਾ ਕੇ ਲੈ ਕੇ ਜਾਂਦਾ, ਦੁੱਧ ਕਢਾਉਣ ਕੰਨਿਓ ਕੋਈ ਨਹੀਂ ਛੱਡਦਾ।
ਜੀ, ਜਾਇਜ਼ ਗੱਲ ਆ।
ਆਪਾਂ ਜੇ ਗਰੰਟੀਆਂ ਦੇਈ ਜਾਈਏ, ਹੋਰ ਕਰੀ ਜਾਈਏ ਹਨਾ, ਆਪਾਂ ਜ਼ਿਆਦਾਤਰ ਕੁਆਲਿਟੀ ਇਹਨਾਂ ਦੀ ਦੇਖ ਕੇ ਲਿਆਉਂਦੇ ਆਂਗੇ
ਸੋ ਗਾਰੰਟੀ ਅੱਜ ਮੇਰੇ ਹਿਸਾਬ ਨਾਲ ਫਸਣਾ ਵੀ ਨਹੀਂ ਚਾਹੀਦਾ।
ਬਾਈ ਯਾਰ। ਹੋਰ ਆ ਜਿਹੜੇ ਬਾਹਲੇ ਗਰੰਟੀਆਂ ਦਿੰਦੇ ਉਹ ਖੋਟੀਆਂ ਹੀ ਨਿਕਲਦੀਆਂ, ਪਤਾ ਸਾਫ ਜੀ, ਆਪਾਂ ਕਿਸੇ ਨੂੰ ਮਾੜਾ ਨਹੀਂ ਕਹਿਣਾ ਚਾਹੁੰਦੇ ਹਨਾ।
ਸੋ ਕੋਈ ਫਾਇਦਾ ਨਹੀਂ। ਚਲੋ ਦੇਖੋ ਮੇਰਾ ਵੀ ਕੰਮ ਆ ਹਨਾ,
ਚਲੋ ਸਾਰਿਆਂ ਦਾ ਕਾਰੋਬਾਰ ਆ, ਆਪਾਂ ਨਾ ਕਿਸੇ ਵਪਾਰੀ ਨੂੰ ਮਾੜਾ ਕਹੀਏ, ਪਰ ਆਪਾਂ ਤਾਂ ਕਹਿੰਦੇ ਵੀ ਕਿਸੇ ਤੋਂ ਵੀ ਜਾਨਵਰ ਲੈਣੇ ਆ, ਵਪਾਰੀ ਦਾ ਕਿਸੇ ਦਾ ਵੀ ਕਸੂਰ ਨਹੀਂ ਹੁੰਦਾ ਬਾਈ।
ਅੱਗੇ ਤੋਂ ਲੈ ਕੇ ਆਉਂਦੇ ਆ,
ਸਾਰੇ ਵਪਾਰੀਆਂ ਦੀਆਂ ਅੱਗਿਓਂ ਲਈਆਂ ਹੀ ਹੁੰਦੀਆਂ, ਜ਼ਿਮੀਂਦਾਰਾਂ ਦੇ ਘਰਾਂ 'ਚ ਹੀ ਆਉਂਦੀਆਂ ਇਹ, ਕੋਈ ਇਹਦਾ ਹੈ ਨਹੀਂ ਵੀ ਹਾਂ ਜ਼ਿਮੀਂਦਾਰਾਂ ਦੇ ਘਰਾਂ 'ਚ ਹੀ ਜਾਂਦੀਆਂ ਵਿਚਾਰੀਆਂ।
ਜ਼ਿਮੀਂਦਾਰਾਂ ਦੇ ਘਰਾਂ 'ਚ ਹੀ ਜਾਣੀਆਂ ਦੁਬਾਰੇ। ਤੇ ਇਹਦਾ ਜੱਗੀ ਰੇਟ ਕਿੰਨਾ ਰੱਖਿਆ
95 ਦੀ ਦੇ ਦਾਂਗੇ ਬਈ ਇਹ।
ਜੀ? ਅੱਗੇ ਨਾਲ ਵਾਲੀ ਆ ਗਈ,
ਨਾਲ ਵਾਲੀ ਵੈੜ ਬਈ ਚਾਰ ਦੰਦ ਆ ਪਹਿਲਾਂ ਨਾ,
ਪਹਿਲਣ ਚਾਰ ਦੰਦ ਤੇ ਥਣ ਕਿਆ ਬਾਤਾਂ,
ਬੇਲ ਬੂਲ ਦਿਖਾ ਦੇ, ਰੇਲ ਗੱਡੀ ਦਾ ਡੱਬਾ ਹੀ ਆ।
ਥਣ ਤਾਂ ਨੋਕ ਵਾਲਾ ਲੱਗਿਆ ਹੋਇਆ ਜਮਾ ਹਨਾ।
ਮੈਂ ਕਹਿੰਦਾ ਟੌਪਰ ਆ। ਜਿਹੜਾ ਵੀਰ ਕਹਿੰਦਾ ਵੀ ਅਸੀਂ 2 ਸਾਲ ਚ 3 ਸਾਲ ਚ ਬਰੀਡ ਤਿਆਰ ਕਰਨੀ ਆ, ਤਾਂ ਮੰਨ ਲਾ ਵੀ 5 ਸਾਲ ਚ ਫਾਰਮ ਤਿਆਰ ਕਰ ਦੂਗੀ ਕੱਲੀ ਬੱਚੀ।
ਤੇ ਕਹਿ ਦਿਨ ਲੈਂਦੀ ਆ ਜੀ? ਕਰ ਦੂ ਫਾਰਮ, ਸ਼ੈੱਡ ਵੱਡਾ ਚਾਹੀਦਾ ਹਨਾ। ਤੇ ਬਾਈ ਜੀ ਦੁੱਧ ਕਿੰਨਾ ਕੁ ਦੇ ਦੂਗੀ ਇਹ ਜੀ?
ਦੁੱਧ ਬਾਈ 20 ਤੋਂ ਪਲੱਸ ਹੀ ਪਾ ਦੂਗੀ ਉਹਦਾ।
ਤੇ ਬਾਕੀ ਆ ਪਤਲੀ ਚਮੜੀ ਚ ਗਈ ਜਮਾ ਹਨਾ।
ਐ ਪੂਰੀ ਟੌਪਰ ਆ ਯਾਰ, ਕਿਸੇ ਪਾਸੇ ਵੀ ਹੱਥ ਧਰਾ ਨਹੀਂ ਹੈਗੀ ਭੋਰਾ ਵੀ।
ਇਹਦਾ ਰੇਟ ਕੀ ਜੇ ਇਹਨਾਂ ਨੂੰ ਵੇਚਣ ਵਾਲਾ
ਇਹਦੇ ਦਿਨ ਹਜੇ ਬਾਈ 12-13 ਪਏ ਆ।
ਜੀ?
ਅੱਜ ਇਹ ਵੈੜ 85,000 ਦੀ ਦੇ ਦਾਂਗੇ।
ਸੋ 85,000 ਦੀ ਬੈੜ ਆਪਾਂ ਦੇ ਦਾਂਗੇ, ਚਾਰ ਦੰਦ, ਪਹਿਲਾ ਸੂਆ ਸੂਰੀ ਹੈ, ਲੇਵਾ ਫਿੱਟ ਪਾਟ ਹਨਾ
ਮੈਂ ਕਹਿੰਦਾ ਟੌਪਰ ਹੀ ਆ ਬਾਈ ਯਾਰ, ਕਿਸੇ ਪਾਸੇ ਵੀ ਹੱਥ ਧਰਾ ਨਹੀਂ ਹੈਗੀ ਭੋਰਾ ਵੀ।
ਜੀ,
ਕੋਈ ਜਾਨਵਰ ਵੀ ਯਾਰ ਇਹੋ ਜਿਹਾ ਨਹੀਂ ਹੈਗਾ, ਜੇ ਕੋਈ ਭੈਣ ਭਰਾ ਨਾ ਵੀ ਦੇਖਣ ਆਊਗਾ ਨਾ, ਜਿੰਨੀ ਗੱਲ ਆਪਾਂ ਵੀਡੀਓ ਦੇ ਵਿੱਚ ਬੋਲਾਂਗੇ ਓਨੀ ਨਿਬੜੂਗੀ।
ਵੀ ਨਿਬੜੂਗੀ,
ਉਹ ਆਪਾਂ ਬਾਹਲੀਆਂ ਗਰੰਟੀਆਂ ਜਿਹੀਆਂ ਵੀ ਨਹੀਂ ਦੇ ਕੇ ਰਾਜੀ, ਐ ਖੋਟਾ ਮਾਲ ਵੀ ਨਹੀਂ ਵੇਚ ਕੇ ਰਾਜੀ।
ਜਾਇਜ਼ ਗੱਲ ਆ। ਤੇ ਕਿਉਂਕਿ ਤੇ ਆਪਣਾ ਤਾਂ ਮੰਨ ਕੇ ਰੋਜੀ ਰੋਟੀ ਇਸ ਕੰਮ 'ਚ ਆ
ਇਸੇ ਕੰਮ 'ਚ ਹੀ ਆ ਬਾਈ ਯਾਰ ਆਪਣਾ ਤਾਂ ਸਾਰਾ ਕਾਰੋਬਾਰ ਹੈ, ਮੰਨੇ ਇਹੀ ਚੀਜ਼ ਹੀ ਹੈ।
ਉਹ ਗੱਲ ਹੈ ਜੇ ਕਹਿੰਦੇ ਬਾੜੀ ਖੇਤ ਨੂੰ ਖਾਣ ਲੱਗ ਗਈ ਤਾਂ ਖੇਤ ਨਹੀਂ ਬਚਦਾ ਬਾਈ ਜੀ।
ਬਾਈ ਯਾਰ ਹੁਣ ਕੀ ਗੱਲ ਹੁੰਦੀ ਹੈ, ਕਈ ਭੈਣ ਭਰਾ ਲੈ ਜਾਂਦੇ ਆ ਹਨਾ, ਸ਼ੌਂਕ ਨਾਲ ਤੋਂ ਪੈਸੇ ਵੀ ਲਾ ਦਿੰਦੇ, ਕਿਉਂਕਿ ਸਾਨੂੰ ਆਪਣੇ ਕੋਲੇ ਖੜਾ ਜਾਨਵਰ ਦੁੱਗਣਾ ਸੋਹਣਾ ਲੱਗਦਾ ਹੁੰਦਾ, ਉੱਥੇ ਜਾ ਕੇ ਸਾਂਭਦੇ ਨਹੀਂ, ਮੁੜ ਕੇ ਕਸੂਰ ਵਪਾਰੀ ਦਾ, ਜਾਂ ਕੋਈ ਜਾਨਵਰ ਜਾ ਕੇ ਢਿੱਲ ਮੱਠ ਹੋ ਗਈ, ਉਹ ਧਿਆਨ ਨਾ ਕਰਿਆ।
ਆਪਣਾ ਸ਼ਿਕਾਰਿਆ ਹੁੰਦਾ ਜੀ। ਤੇ ਇਹਦਾ ਜੱਗੀ ਰੇਟ ਕੀ ਰਹੂਗਾ
95,000 ਦੀ ਇਹ ਦੇ ਦਾਂਗੇ ਬਾਈ, 6 ਦੰਦ ਆ,
ਜੀ?
25-26 ਕਿਲੋ ਦੁੱਧ ਪਲੂਣ ਦਾ ਦਿੱਤਾ ਹੋਇਆ, ਹਜੇ ਤੇ 10 ਦਿਨ ਬਾਕੀ ਨੇ। ਪੱਥਰ ਵਰਗੀ ਪਈ ਆ,
ਠੰਡੀ ਸੀਲ ਹਨਾ, ਥੋੜਾ ਪੱਕਾ ਜਿਹਾ ਮੰਨਿਆ ਪਿਆ ਇੱਕ ਪਾਸੇ ਹਨਾ ਮਾੜਾ ਜਿਹਾ
ਹਾਂ ਉਹ ਬਈ ਇਹ ਆਈ ਫਰਸ਼ ਤੋਂ, ਇਹ ਘਰੋਂ ਆਈ ਹੈ ਜਮਾਂ ਜ਼ਿਮੀਂਦਾਰਾਂ ਦੇ।
ਜੀ। ਸੇ 9815569107, ਜਿਹੜਾ ਵੀਰ ਆ ਗਿਆ ਗਾਵਾਂ ਦੇ ਕੇ ਤੋਰਾਂਗੇ
ਦੋ ਵਹਿੜਾਂ ਕੱਚੀਆਂ ਨੇ ਆਪਣੇ ਕੋਲੇ ਆ ਬੈਠੀਆਂ ਨੇ, ਇਹਨਾਂ ਦਾ 2 ਲੱਖ ਰੁਪਈਆ ਮੁੱਲ ਆ ਦੋਨਾਂ ਦਾ, 20-20 ਦਿਨ ਬਾਕੀ ਨੇ, 30-30 ਕਿਲੋ ਵਾਲੀਆਂ ਵਹਿੜਾਂ ਨੇ।
ਜੀ। ਅੱਛਾ ਜੀ। ਸੋ ਅੱਛਾ
ਬਾਕੀ ਮੱਝਾਂ ਵੀ ਹੈਗੀਆਂ ਨੇ, ਮੱਝਾਂ ਹਜੇ ਤਿਆਰ ਨਹੀਂ ਹੈਗੀਆਂ ਵੀਡੀਓ 'ਚ ਪਾਉਣ ਦੇ, ਮਤਲਬ ਮੱਝਾਂ ਰਾਤ ਹੀ ਆਈਆਂ ਨੇ, ਇਸ ਕਰਕੇ ਵੀ ਕਈ ਵਾਰ ਹੁਣ ਤੁਹਾਨੂੰ ਪਤਾ ਏਖੜ ਉਖੜ ਲੱਗੇ ਹੁੰਦੇ ਨੇ, ਹਾਂ ਪਸ਼ੂ ਬੁੱਝ ਜਾਂਦਾ।
ਜੀ, ਬੁੱਝ ਜਾਂਦਾ ਪਸ਼ੂ।
ਮੱਝ ਸੂਈ ਲੈਣ ਦਾ ਫਾਇਦਾ ਰਹਿੰਦਾ ਬਾਈ, ਬਾਹਰੋਂ ਵੀ ਅਸੀਂ ਸੂਈ ਵੀ ਲਿਆਉਂਦੇ ਆ।
ਸੋ 9815569107, ਵੀਡੀਓ ਦੇਖ ਲਈ ਚੈਨਲ ਨੂੰ ਪਿਆਰ।